ਸ਼ਾਹਪੁਰਕੰਡੀ ਪੁਲਿਸ ਦੇ ਵੱਲੋਂ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਦੱਸ ਦਈਏ, ਨਾਕੇ ਦੌਰਾਨ ਇੱਕ ਨੌਜਵਾਨ ਦੇ ਕੋਲੋਂ 7 ਗ੍ਰਾਮ ਚਿੱਟਾ ਬਰਾਮਦ ਕੀਤਾ ਗਿਆ ਹੈ ਤੇ ਇਹ ਜਾਣਕਾਰੀ ਜਿਹੜੀ ਹੈ ਸ਼ਾਹਪੁਰਕੰਡੀ ਪੁਲਿਸ ਦੇ ਐਸਆਈ ਨਰੇਸ਼ ਕੁਮਾਰ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਵਾਹਨਾਂ ਦੀ ਚੈਕਿੰਗ ਅਤੇ ਆਮ ਗਸ਼ਤ ਦੌਰਾਨ ਪਿੰਡ ਸਿਦੌੜੀ ਕਮੁਆਲ ਨੇੜੇ ਇੱਕ ਨਾਕਾ ਜਿਹੜਾ ਹੈ ਉਹ ਲਗਾ ਕੇ ਵਾਹਨਾਂ ਦੀ ਜਾਂਚ ਕੀਤੀ ਜਾ ਰਹੀ ਸੀ, ਤਾਂ ਉਸ ਸਮੇਂ ਇੱਕ ਨੌਜਵਾਨ ਅਡਿਆਲ ਤੋਂ ਪਿੰਡ ਸਿਦੌੜੀ ਵੱਲ ਜਾ ਰਿਹਾ ਸੀ ਤੇ ਜਿਵੇਂ ਹੀ ਉਸਨੇ ਦੂਰੋਂ ਪੁਲਿਸ ਪਾਰਟੀ ਨੂੰ ਦੇਖਿਆ ਤਾਂ ਤੇਜ਼ੀ ਦੇ ਨਾਲ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਸਦੇ ਵੱਲੋਂ ਕੁਝ ਸਮਾਨ ਜਿਹੜਾ ਹੈ ਉਹ ਸੁੱਟ ਦਿੱਤਾ ਗਿਆ ਤੇ ਉਸਨੇ ਆਪਣੇ ਹੱਥ ਦੇ ਵਿੱਚ ਫੜਿਆ ਹੋਇਆ ਜਦੋਂ ਸਮਾਨ ਸੁੱਟਿਆ ਤਾਂ ਪੁਲਿਸ ਨੂੰ ਸ਼ੱਕ ਪੈਣ ਤੇ ਪੁਲਿਸ ਪਾਰਟੀ ਦੇ ਵੱਲੋਂ ਤੁਰੰਤ ਹੀ ਉਕਤ ਨੌਜਵਾਨ ਨੂੰ ਰੋਕਿਆ ਗਿਆ ਤੇ ਸੁੱਟੇ ਗਏ ਲਿਫਾਫੇ ਦੇ ਵਿੱਚ ਜਿਹੜਾ ਹੈ ਉਹ ਤਲਾਸ਼ੀ ਲਈ ਗਈ ਤੇ ਜਦ ਪੁਲਿਸ ਨੇ ਇਸ ਲਿਫਾਫੇ ਨੂੰ ਖੋਲ੍ਹ ਕੇ ਦੇਖਿਆ ਤਾਂ ਉਸ ਦੇ ਵਿੱਚ 7 ਗ੍ਰਾਮ ਚਿੱਟਾ ਜਿਹੜਾ ਹੈ ਉਹ ਮਿਲਿਆ ਹੈ ਤੇ ਜਾਂਚ ਅਧਿਕਾਰੀ ਐਸਆਈ ਨਰੇਸ਼ ਕੁਮਾਰ ਨੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਕਿ ਉਕਤ ਨੌਜਵਾਨ, ਜਿਸ ਦੀ ਪਛਾਣ ਰਵੀ ਕੁਮਾਰ ਵਾਸੀ ਜੈਣੀ ਵਜੋਂ ਹੋਈ ਹੈ, ਉਸ ਨੂੰ ਨਸ਼ੀਲੇ ਪਦਾਰਥਾਂ ਸਮੇਤ ਕਾਬੂ ਕੀਤਾ ਗਿਆ ਹੈ ਤੇ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ।
ਮੇਰਾ ਨਾਮ ਜੀ ਇੰਸਪੈਕਟਰ ਅਮਿਤ ਸਿੰਘ ਹੈ। ਮੈਂ ਇਸ ਵੇਲੇ ਐਸਐਚਓ ਸ਼ਾਹਪੁਰਕੰਡੀ ਥਾਣੇ ਵਿੱਚ ਪੋਸਟਡ ਹਾਂ। ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ। ਉਹਦੇ ਤਹਿਤ ਆਪਣੇ ਐਸਐਸਪੀ ਪਠਾਨਕੋਟ ਜੀ ਦੀ ਗਾਈਡਲਾਈਨਸ ਤੇ ਕੱਲ੍ਹ ਅਸੀਂ ਰਵੀ ਕੁਮਾਰ ਸਨ ਆਫ ਬਲਕਾਰ ਚੰਦ, ਐਡਰੈਸ ਹੈਗਾ ਜੈਨੀ ਨਿਚਲੀ ਸ਼ਾਹਪੁਰਕੰਡੀ, ਇਹ ਜੀ ਇਹਦੇ ਕੋਲੋਂ ਕੱਲ੍ਹ 7 ਗ੍ਰਾਮ ਹੀਰੋਇਨ ਅਸੀਂ ਕੀਤੀ ਹੈ ਬਰਾਮਦ। ਉਹਦੇ ਤਹਿਤ ਅਸੀਂ ਐਫਆਈਆਰ ਰਜਿਸਟਰ ਕਰਕੇ ਤੇ ਆਪਣੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ। ਇਹਨਾਂ ਨੂੰ ਮੈਂ ਸਖਤ ਤੋਂ ਸਖਤ ਵਾਰਨਿੰਗ ਦਿੰਦਾ ਕਿ ਜਿਹੜਾ ਵੀ ਬੰਦਾ ਡਰੱਗਸ ਦੇ ਵਿੱਚ ਇਸ ਵੇਲੇ ਹੈਗਾ ਸ਼ਾਮਿਲ, ਉਹ ਬੰਦਾ ਨਾ ਆਪਣੇ ਆਪ ਨੂੰ ਜਾਂ ਤੇ ਇਹ ਕੰਮ ਛੱਡ ਦੇਵੇ ਤੇ ਜਾਂ ਫਿਰ ਇੱਥੋਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਸ਼ਾਹਪੁਰਕੰਡੀ ਪੁਲਿਸ ਦੇ ਵੱਲੋਂ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਦੱਸ ਦਈਏ, ਨਾਕੇ ਦੌਰਾਨ ਇੱਕ ਨੌਜਵਾਨ ਦੇ ਕੋਲੋਂ 7 ਗ੍ਰਾਮ ਚਿੱਟਾ ਬਰਾਮਦ ਕੀਤਾ ਗਿਆ ਹੈ ਤੇ ਇਹ ਜਾਣਕਾਰੀ ਜਿਹੜੀ ਹੈ ਸ਼ਾਹਪੁਰਕੰਡੀ ਪੁਲਿਸ ਦੇ ਐਸਆਈ ਨਰੇਸ਼ ਕੁਮਾਰ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਵਾਹਨਾਂ ਦੀ ਚੈਕਿੰਗ ਅਤੇ ਆਮ ਗਸ਼ਤ ਦੌਰਾਨ ਪਿੰਡ ਸਿਦੌੜੀ ਕਮੁਆਲ ਨੇੜੇ ਇੱਕ ਨਾਕਾ ਜਿਹੜਾ ਹੈ ਉਹ ਲਗਾ ਕੇ ਵਾਹਨਾਂ ਦੀ ਜਾਂਚ ਕੀਤੀ ਜਾ ਰਹੀ ਸੀ, ਤਾਂ ਉਸ ਸਮੇਂ ਇੱਕ ਨੌਜਵਾਨ ਅਡਿਆਲ ਤੋਂ ਪਿੰਡ ਸਿਦੌੜੀ ਵੱਲ ਜਾ ਰਿਹਾ ਸੀ ਤੇ ਜਿਵੇਂ ਹੀ ਉਸਨੇ ਦੂਰੋਂ ਪੁਲਿਸ ਪਾਰਟੀ ਨੂੰ ਦੇਖਿਆ ਤਾਂ ਤੇਜ਼ੀ ਦੇ ਨਾਲ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਸਦੇ ਵੱਲੋਂ ਕੁਝ ਸਮਾਨ ਜਿਹੜਾ ਹੈ ਉਹ ਸੁੱਟ ਦਿੱਤਾ ਗਿਆ ਤੇ ਉਸਨੇ ਆਪਣੇ ਹੱਥ ਦੇ ਵਿੱਚ ਫੜਿਆ ਹੋਇਆ ਜਦੋਂ ਸਮਾਨ ਸੁੱਟਿਆ ਤਾਂ ਪੁਲਿਸ ਨੂੰ ਸ਼ੱਕ ਪੈਣ ਤੇ ਪੁਲਿਸ ਪਾਰਟੀ ਦੇ ਵੱਲੋਂ ਤੁਰੰਤ ਹੀ ਉਕਤ ਨੌਜਵਾਨ ਨੂੰ ਰੋਕਿਆ ਗਿਆ ਤੇ ਸੁੱਟੇ ਗਏ ਲਿਫਾਫੇ ਦੇ ਵਿੱਚ ਜਿਹੜਾ ਹੈ ਉਹ ਤਲਾਸ਼ੀ ਲਈ ਗਈ ਤੇ ਜਦ ਪੁਲਿਸ ਨੇ ਇਸ ਲਿਫਾਫੇ ਨੂੰ ਖੋਲ੍ਹ ਕੇ ਦੇਖਿਆ ਤਾਂ ਉਸ ਦੇ ਵਿੱਚ 7 ਗ੍ਰਾਮ ਚਿੱਟਾ ਜਿਹੜਾ ਹੈ ਉਹ ਮਿਲਿਆ ਹੈ ਤੇ ਜਾਂਚ ਅਧਿਕਾਰੀ ਐਸਆਈ ਨਰੇਸ਼ ਕੁਮਾਰ ਨੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਕਿ ਉਕਤ ਨੌਜਵਾਨ, ਜਿਸ ਦੀ ਪਛਾਣ ਰਵੀ ਕੁਮਾਰ ਵਾਸੀ ਜੈਣੀ ਵਜੋਂ ਹੋਈ ਹੈ, ਉਸ ਨੂੰ ਨਸ਼ੀਲੇ ਪਦਾਰਥਾਂ ਸਮੇਤ ਕਾਬੂ ਕੀਤਾ ਗਿਆ ਹੈ ਤੇ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ।
ਮੇਰਾ ਨਾਮ ਜੀ ਇੰਸਪੈਕਟਰ ਅਮਿਤ ਸਿੰਘ ਹੈ। ਮੈਂ ਇਸ ਵੇਲੇ ਐਸਐਚਓ ਸ਼ਾਹਪੁਰਕੰਡੀ ਥਾਣੇ ਵਿੱਚ ਪੋਸਟਡ ਹਾਂ। ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ। ਉਹਦੇ ਤਹਿਤ ਆਪਣੇ ਐਸਐਸਪੀ ਪਠਾਨਕੋਟ ਜੀ ਦੀ ਗਾਈਡਲਾਈਨਸ ਤੇ ਕੱਲ ਅਸੀਂ ਰਵੀ ਕੁਮਾਰ ਸਨ of Balkar Chand, address ਹੈਗਾ ਜੈਨੀ ਨਿਚਲੀ ਸ਼ਾਹਪੁਰਕੰਡੀ, ਇਹ ਜੀ ਇਹਦੇ ਕੋਲੋਂ ਕੱਲ 7 ਗ੍ਰਾਮ ਹੀਰੋਇਨ ਅਸੀਂ ਕੀਤੀ ਹੈ ਬਰਾਮਦ। ਉਹਦੇ ਤਹਿਤ ਅਸੀਂ ਐਫਆਈਆਰ ਰਜਿਸਟਰ ਕਰਕੇ ਤੇ ਆਪਣੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ। ਇਹਨਾਂ ਨੂੰ ਮੈਂ ਸਖਤ ਤੋਂ ਸਖਤ ਵਾਰਨਿੰਗ ਦਿੰਦਾ ਕਿ ਜਿਹੜਾ ਵੀ ਬੰਦਾ ਡਰੱਗਸ ਦੇ ਵਿੱਚ ਇਸ ਵੇਲੇ ਹੈਗਾ ਸ਼ਾਮਿਲ, ਉਹ ਬੰਦਾ ਨਾ ਆਪਣੇ ਆਪ ਨੂੰ ਜਾਂ ਤੇ ਇਹ ਕੰਮ ਛੱਡ ਦੇਵੇ ਤੇ ਜਾਂ ਫਿਰ ਇੱਥੋਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।